ਜਦੋਂ ਆਪਾਂ ਬਰਨਾਲਾ ਤੋਂ ਬਠਿੰਡਾ ਜਾਈਏ, ਬਠਿੰਡੇ ਦੀਆਂ ਜੜ੍ਹਾਂ 'ਚ ਪਿੰਡ ਲਹਿਰਾ ਬੇਗਾ, ਜਿੱਥੇ ਬਣਿਆ ਹੋਇਆ ਪਨ ਜੁਆਏ। ਤੇ ਇਹਦੇ 'ਚ ਕੀ ਅਜਿਹਾ ਖਾਸ ਆ ਕਿ ਲੋਕਾਂ ਦਾ ਮੇਲਾ ਹਰ ਦਿਨ ਲੱਗਿਆ ਰਹਿੰਦਾ ਗਾ। ਆਓ ਅੰਦਰ ਚੱਲਦੇ ਆਂ, ਵਿਖਾਉਣੇ ਆਂ। ਸਭ ਤੋਂ ਪਹਿਲਾਂ ਆਹ ਪਾਈਪਾਂ ਜਿਹੀਆਂ ਜਿਹੜੀਆਂ ਆਪਾਂ ਵੀਡੀਓ 'ਚ ਅਕਸਰ ਦੇਖਦੇ ਹੁੰਦੇ ਆ, ਇਹ ਇੱਥੇ ਬਣੀਆਂ ਹੋਈਆਂ ਨੇ। ਇਹਦੇ ਵਿੱਚ ਬੰਦਾ ਉੱਪਰ ਜਾ ਕੇ ਥੱਲੇ ਪਾਈਪਾਂ ਦੇ ਵਿੱਚ ਦੀ ਘੁੰਮਦਾ ਘੁੰਮਦਾ ਆਉਂਦਾ, ਪਾਣੀ 'ਚ ਡਿੱਗ ਜਾਂਦਾ ਗਾ ਤੇ ਨਹਾਉਣ ਦਾ ਵੱਖਰਾ ਨਜ਼ਾਰਾ। ਇੱਕ ਆਹ ਹੋਰ ਉੱਚੀਆਂ ਪਾਈਪਾਂ ਨੇ, ਇਹਦੇ ਵਿੱਚ ਵੀ ਨਹਾਉਣ ਵਾਲਾ ਸਿਸਟਮ ਹੀ ਆ, ਜਾਣੀ ਕਿ ਪਾਣੀ ਇੰਨਾ ਤੇਜ਼ ਹੁੰਦਾ ਕਿ ਬੰਦਾ ਰੁੜਿਆ ਥੱਲੇ ਨੂੰ ਆਉਂਦਾ ਗਾ, ਥੱਲੇ ਪਾਣੀ 'ਚ ਡਿੱਗਦਾ, ਕੋਈ ਸੱਟ ਫੇਟ ਨਹੀਂ ਵੱਜਦੀ। ਤੇ ਆਹ ਇੱਕ ਪਹਾੜ ਨੁਮਾ ਇਮਾਰਤ ਜਿਹੀ ਬਣੀ ਹੋਈ ਹੈਗੀ, ਇਹਦੇ ਵੀ ਉੱਪਰ ਜਾ ਕੇ ਥੱਲੇ ਪਾਣੀ ਆ, ਜਿਵੇਂ ਪਹਾੜਾਂ 'ਚ ਹੁੰਦੇ ਆ, ਨਦੀਆਂ ਹੁੰਦੀਆਂ ਨੇ, ਉਹ ਚੀਜ਼ ਆ। ਪਾਣੀ ਵੀ ਨੀਲੇ ਰੰਗ ਦਾ ਸਾਫ਼ ਆ ਤੇ ਇਹਦੇ ਵਿੱਚ ਛਾਲਾਂ ਮਾਰ ਸਕਦੇ ਆ। ਉਹ ਤੁਹਾਡੇ ਸਾਹਮਣੇ ਇੱਕ ਹੋਰ ਪਾਈਪ ਆ ਗਈ, ਇਹ ਪਾਈਪ ਦੇ ਵਿੱਚ ਵੀ ਬੰਦਾ ਗੇੜੇ ਖਾਂਦਾ ਖਾਂਦਾ ਥੱਲੇ ਡਿੱਗਦਾ। ਤੇ ਆਹ ਟਿੱਬਿਆਂ ਦੀ ਧਰਤੀ 'ਚੋਂ ਸਮੁੰਦਰੀ ਜਹਾਜ਼ ਲਿਆ ਕੇ ਖੜ੍ਹਾਤਾ ਬਾਈ ਉਹਨਾਂ ਨੇ। ਸਮੁੰਦਰੀ ਜਹਾਜ਼ ਦੇ ਵਿੱਚ ਜਾ ਕੇ ਨਹਾਉਣ ਦਾ ਤੇ ਉੱਪਰੋਂ ਛਾਲਾਂ ਮਾਰਨ ਦਾ ਵੱਖਰਾ ਨਜ਼ਾਰਾ ਹੀ ਆ। ਤੇ ਇੱਥੇ ਜੇਕਰ ਤੁਸੀਂ ਛੁੱਟੀ ਵਾਲਾ ਦਿਨ ਮਨਾਉਣ ਜਾਣਾ ਗਾ ਤਾਂ 1299 ਰੁਪਏ ਟਿਕਟ ਪਰ ਪਰਸਨ ਤੇ 100 ਰੁਪਏ ਲੋਕਰ ਦਾ, 100 ਰੁਪਏ ਵਰਦੀ ਦਾ। ਇੱਥੇ ਸਾਰਾ ਦਿਨ ਇੰਜੋਏ ਕਰ ਸਕਦੇ ਹੋ। ਬਾਕੀ ਖਾਣਾ ਪੀਣਾ ਜਿੱਦਾਂ ਆਪਣੇ ਵਿਆਹਾਂ 'ਚ ਹੁੰਦਾ, ਵਧੀਆ ਵਿਆਹਾਂ 'ਚ ਹੁੰਦਾ, ਉਹ ਸਾਰਾ ਦਿਨ ਫ੍ਰੀ ਆ, ਤੁਸੀਂ ਪੇਟ ਭਰ ਖਾ ਸਕਦੇ ਹੋ। ਤੇ ਆਹ ਪਾਈਪਾਂ ਵਗੈਰਾ ਤਾਂ ਇੰਨੀਆਂ ਜ਼ਿਆਦਾ ਆਮ ਨੇ ਕਿ ਤੁਸੀਂ ਸੋਚੀ ਜਾਓਗੇ ਕਿਹੜੀ ਪਾਈਪ 'ਚ ਛਾਲ ਮਾਰਾਂ। ਤੇ ਆਹ ਇੱਕ ਹੋਟਲ ਆ ਬਹੁਤ ਸੋਹਣਾ, ਇੱਥੇ ਵੀ ਫੋਟੋਆਂ ਵਗੈਰਾ ਕਰਵਾ ਸਕਦੇ ਹੋਗੇ, ਖਾਣਾ ਪੀਣਾ ਸਪੈਸ਼ਲ ਖਾ ਸਕਦੇ ਹੋ। ਤੇ ਆਹ ਇਹਨਾਂ ਦੀਆਂ ਕੁਝ ਸ਼ਰਤਾਂ ਨੇ, ਇਹ ਸ਼ਰਤਾਂ ਤੁਹਾਨੂੰ ਜੋ ਵੀ ਹੈਗੀਆਂ ਨੇ ਮੰਨਣੀਆਂ ਪੈਣਗੀਆਂ। ਆਹ ਪਨ ਜੁਆਏ ਦੇਖੋ, ਫੋਟੋਆਂ ਤਾਂ ਇੰਨੀਆਂ ਘੈਂਟ ਹੁੰਦੀਆਂ ਨੇ ਕਿ ਤੁਸੀਂ ਹੈਰਾਨ ਰਹਿ ਜਾਓਗੇ। ਬਾਕੀ ਜੇ ਕਿਸੇ ਸਿੰਗਰ ਨੇ ਕੋਈ ਰੀਲਾਂ ਬਣਾਉਣੀਆਂ ਨੇ, ਕੋਈ ਗਾਣੇ ਕਰਨੇ ਆ, ਉਹ ਵੀ ਇੱਥੇ ਜਾ ਕੇ ਸ਼ੂਟਿੰਗ ਵਗੈਰਾ ਕਰ ਸਕਦੇ ਆ। ਤੇ ਸਕਰੀਨ ਤੇ ਨੰਬਰ ਚੱਲ ਰਿਹਾ, ਇਹ ਨੰਬਰਾਂ ਤੇ ਸਾਰੀ ਜਾਣਕਾਰੀ ਤੁਸੀਂ ਫੋਨ ਕਰਕੇ ਵੀ ਲੈ ਸਕਦੇ ਹੋ ਤੇ ਆਨਲਾਈਨ ਵੀ ਬੁਕਿੰਗ ਕਰਵਾ ਸਕਦੇ ਹੋ। ਜਹਾਜ਼ ਆ ਜਿਹੜਾ ਬਾਈ ਦੇਖਣ ਵਾਲੀ ਆ ਵੀ ਟਿੱਬਿਆਂ ਦੀ ਧਰਤੀ ਤੇ ਲਿਆ ਕੇ ਖੜ੍ਹਾਇਆ ਕਿਵੇਂ। ਤੇ ਆ ਅੱਗੇ ਹੋਰ ਵੀ ਨਵਾਂ ਕੰਮ ਚੱਲ ਰਿਹਾ ਗਾ, ਜਾਣੀ ਕਿ ਇਹ ਕੰਮ ਹਾਲੇ ਪੂਰਾ ਨਹੀਂ ਹੋਇਆ, ਹੋਰ ਵਧੀ ਜਾਣਾ ਗਾ। ਬਠਿੰਡੇ ਸ਼ਹਿਰ ਦਾ ਨਾਂ ਚੰਡੀਗੜ੍ਹ ਵਰਗੇ ਸ਼ਹਿਰਾਂ ਤੋਂ ਵੀ ਉੱਪਰ ਹੋ ਜਾਣਾ ਗਾ, ਕਿਉਂਕਿ ਪਹਿਲਾਂ ਸਰਕਾਰਾਂ ਜੋ ਵੀ ਹੈਗੀਆਂ ਸੀ ਉਹ ਬਠਿੰਡੇ ਏਰੀਏ ਦੀਆਂ ਸੀ, ਉਹਨਾਂ ਨੇ ਆਪਦੇ ਬਠਿੰਡੇ ਦਾ ਨਾਮ ਬਹੁਤ ਚਮਕਾਇਆ ਤੇ ਹੁਣ ਰਹਿੰਦਾ ਖੂੰਹਦਾ ਸਾਡੇ ਕਿਸਾਨ ਭਾਈਚਾਰੇ ਵੀ ਸਿਰਾ ਲਾ ਰਹੇ ਨੇ। ਤੇ ਆਹ ਇੱਕ ਜੇ ਕੋਈ ਵਿਆਹ ਸ਼ਾਦੀ ਜਾਂ ਕਿੱਟੀ ਪਾਰਟੀ, ਕੋਈ ਜਨਮ ਦਿਨ ਪਾਰਟੀ ਮਨਾਉਣੀ ਆ, ਇੱਥੇ ਵਧੀਆ ਇੱਕ ਮਾਹੌਲ ਆ ਪੈਲਸ ਵਰਗਾ, ਖੁੱਲ੍ਹੇ ਡੁੱਲੇ 'ਚ ਤੁਸੀਂ ਉਹ ਮਨਾ ਸਕਦੇ ਹੋਗੇ। ਤੇ ਅੱਗੇ ਇੱਕ ਸਿੰਗਰ ਵੀ ਲੱਗਿਆ ਹੋਇਆ ਹੈਗਾ, ਕੁਲਵਿੰਦਰ ਬਿੱਲਾ ਜੀ, ਸਾਡੇ ਮਾਨਸਾ ਏਰੀਏ ਦੀ ਸਿੰਗਰ ਹੈਗਾ। ਉਹ ਸਿੰਗਰ ਦੇ ਇੰਜੋਏ ਗਾਣੇ ਸੁਣੇ ਸੀ ਨੇ, ਬਹੁਤ ਵਧੀਆ ਲੱਗਿਆ। ਤੁਹਾਡੇ ਸਾਹਮਣੇ ਸਿੰਗਰ ਚੱਲ ਰਿਹਾ ਹੈਗਾ। ਇੱਥੇ ਆ ਕੇ ਬਿਲਕੁਲ ਨਹੀਂ ਲੱਗਦਾ ਕਿ ਬਠਿੰਡੇ ਦੀ ਟਿੱਬਿਆਂ ਦੀ ਧਰਤੀ 'ਚ ਅਸੀਂ ਫਿਰ ਰਹੇ ਹਾਂ। ਇੱਥੇ ਤਾਂ ਇੱਦਾਂ ਫੀਲਿੰਗ ਆਉਂਦੀ ਆ ਕਿ ਅਮਰੀਕਾ, ਕੈਨੇਡਾ ਵਰਗੇ ਦੇਸ਼ 'ਚ ਹਾਂ। ਤੇ ਮੇਰੀ ਇੱਕ ਬੇਨਤੀ ਪੰਜਾਬ ਸਰਕਾਰ ਦੇ ਮੰਤਰੀ ਸ਼ੰਤਰੀ, ਐਮਐਲਏ ਸਾਹਿਬਾਨ ਜਿਹੜੇ ਕੁਆਰੇ ਨੇ ਉਹਨਾਂ ਨੂੰ ਆ, ਜਦੋਂ ਤੁਸੀਂ ਵਿਆਹ ਕਰਵਾਓਗੇ ਤੁਹਾਨੂੰ ਪਾਰਟੀ ਕਰਨ ਲਈ ਹੁਣ ਸ਼ਿਮਲੇ ਜਾ ਕੇ ਪੰਜਾਬ ਦਾ ਪੈਸਾ ਲੁਟਾਉਣ ਦੀ ਲੋੜ ਨਹੀਂ। ਉੱਥੇ ਭਈਏ ਆਪਣੇ ਪੰਜਾਬ ਦਾ ਪੈਸਾ ਲੁੱਟੀ ਜਾਂਦੇ ਆ। ਸੋ ਤੁਸੀਂ ਭਰਾਵੋ ਜੇ ਪਾਰਟੀ ਕਰਨੀ ਆ ਤਾਂ ਬਠਿੰਡੇ ਆ ਜਿਓ, ਤੁਹਾਨੂੰ ਉਦੋਂ ਵੀ ਵਧੀਆ ਫੀਲਿੰਗ ਆਊ, ਇੰਨਾ ਵਧੀਆ ਕਿ ਤੁਹਾਡੀ ਪਾਰਟੀ 'ਚ ਜੋ ਮਹਿਮਾਨ ਹੋਣਗੇ ਪੂਰੇ ਖੁਸ਼ ਹੋ ਕੇ ਜਾਣਗੇ, ਕਿਉਂਕਿ ਉੱਥੇ ਉਹਨਾਂ ਨੂੰ ਆਉਣਾ ਜਾਣਾ ਵੀ ਔਖਾ ਗਾ।
ਸਲਾਮੀ ਨਹੀਂ ਓਨੀ ਪਾਉਣੀ ਹੁੰਦੀ ਜਿੰਨਾ ਖਰਚਾ ਹੋ ਜਾਂਦਾ ਗਾ। ਸੋ ਬੇਨਤੀ ਆ, ਨਾਲੇ ਬਾਕੀ ਆਪਣੇ ਪੰਜਾਬੀ ਭਰਾਵਾਂ ਨੂੰ ਆਮਦਨ ਹੋਊਗੀ, ਕਿਉਂਕਿ ਇਹਨਾਂ ਨੇ ਪੰਜਾਬ ਦਾ ਨਾਂ ਉੱਚਾ ਕੀਤਾ ਗਾ। ਬਾਕੀ ਪੰਜਾਬ ਦੇ ਹੋਟਲਾਂ 'ਚ ਮੰਤਰੀਆਂ ਸੰਤਰੀਆਂ ਨੂੰ ਜ਼ਿਆਦਾ ਪੈਸੇ ਦੇਣ ਦੀ ਤਾਂ ਸੋਚ ਹੀ ਨਹੀਂ ਹੁੰਦੀ, ਕਿਉਂਕਿ ਉਹਨਾਂ ਦੇ ਬਹੁਤੇ ਕਾਰਜ ਵਗਾਰਾਂ 'ਚ ਹੀ ਹੋ ਜਾਂਦੇ ਆ। ਸਮੁੰਦਰ 'ਚ ਰਹਿ ਕੇ ਮਗਰਮੱਛ ਨਾਲ ਕੋਈ ਵੈਰ ਨਹੀਂ ਪਾਉਂਦਾ ਹੁੰਦਾ। ਜੇਕਰ ਇਹ ਮੰਤਰੀਆਂ ਨੂੰ ਜਵਾਬ ਦੇਣਗੇ, ਫਿਰ ਇਹਨਾਂ ਨੂੰ ਐਨਓਸੀਆਂ ਕਿਵੇਂ ਮਿਲਣਗੀਆਂ? ਸੋ ਸ਼ੇਅਰ ਜ਼ਰੂਰ ਕਰ ਦਿਓ। ਸ਼ਿਮਲੇ ਵਾਲੇ ਤਾਂ ਪਹਿਲਾਂ ਹੀ ਕਹਿੰਦੇ, ਤੁਸੀਂ ਪੰਜਾਬ 'ਚ ਮੰਤਰੀ ਹੋ ਜੀ, ਤਾਂ 80% ਪੇਮੈਂਟ ਪਹਿਲਾਂ ਜਮ੍ਹਾਂ ਕਰਾ ਦਿਓ, ਬਾਕੀ ਕਾਰਜ ਫਿਰ ਸ਼ੁਰੂ ਕਰਾਂਗੇ।